ਬੱਸ 'ਚ ਆਪਾਂ ਬੈਠ ਚੁੱਕੇ ਆਂ ਜੀ ਤੇ ਚੱਲਦੇ ਆਂ ਹੁਣ ਬਈ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਅਕਾਲ ਸੰਗ ਤੇ ਜੈਕਾਰਾ ਵਾਜਾਂ ਵਾਲੇ ਦਾ, ਬੋਲ ਸੰਗ ਤੇ ਜੈਕਾਰਾ ਵਾਜਾਂ ਵਾਲੇ ਦਾ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਭਾਜੀ। ਅੱਜ ਦੇ ਦਿਨ ਦੀ ਸ਼ੁਰੂਆਤ ਬੱਸ ਦੇ ਵਿੱਚ ਬੈਠਣ ਨਾਲ ਹੀ ਹੋ ਚੁੱਕੀ ਆ, ਕਿਉਂਕਿ ਅੱਜ ਮੀਂਹ ਦਾ ਬਹੁਤ ਬੁਰਾ ਹਾਲ ਸੀ ਬਾਈ। ਤੇ ਆਪਾਂ ਜਾਣਾ ਸੀ ਸਾਈਕਲਾਂ 'ਚ, ਸਾਈਕਲਾਂ ਤੇ ਸੀਗਾ ਤੇ ਸ਼ੀਤਲ ਕੁੰਡ ਰਾਜਵੀਰ ਵੱਲ ਨੂੰ ਹਨਾ। ਤੇ ਪਰ ਆਪਾਂ ਨੂੰ ਚੱਲ ਆਪਾਂ ਕੱਲ ਰਾਤ ਪਤਾ ਕਰ ਰਹੇ, ਆਪਾਂ ਨੂੰ ਲੱਗਿਆ ਸੀਗਾ ਵੀ ਮੀਂਹ ਦਾ ਮੌਸਮ ਹੋਣਾ। ਬਾਕੀ ਚਲੋ ਕੋਈ ਦਿੱਕਤ ਨਹੀਂ, ਤੇ ਬਾਕੀ ਵਧੀਆ ਬੱਸ 'ਚ ਵੀ ਸਫ਼ਰ। ਬਾਕੀ ਸੰਗਤਾਂ ਬੀਬੀਆਂ ਜਾਪ ਕਰ ਰਹੀਆਂ ਨੇ ਜਾਂ ਸ਼ਬਦ ਗਾ ਰਹੀਆਂ ਨੇ, ਬਹੁਤ ਸੋਹਣਾ ਮਾਹੌਲ ਬਣਿਆ ਹੋਇਆ। ਤੇ ਬਾਕੀ ਬਾਹਰ ਦਾ ਵਿਊ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਹੋ ਰਿਹਾ। ਬਾਕੀ ਇਧਰ ਗੋਲਡੀ ਵੀ ਭਾਈ ਨਵੇਂ ਮਾਈਕਾਂ ਦੀਆਂ ਵਧਾਈਆਂ ਆਪਾਂ ਦਿੰਦੇ ਹੋਏ, ਤੇ ਡਿਜੀਟੈਕ ਬਾਈ ਨੇ ਮੁੰਡੇ ਲਾਤਾ ਤਰਤਾਲੀ ਸੌ ਨੜਿਨਵੇਂ ਰੁਪਏ ਇਕੱਠੇ ਹੀ। ਬਾਕੀ ਚਲੋ ਵਧੀਆ। ਬਾਕੀ ਗੰਗਾ ਵੀ ਬਹੁਤ ਚੜੀ ਹੋਈ ਆ ਭਾਈ, ਇੱਥੋਂ ਦਿਖਦੀ ਹੋਣੀ ਤੁਹਾਨੂੰ, ਦੇਖ ਸਕਦੇ ਹੋ। ਅੱਜ ਹੋਰ ਮੀਂਹ ਵੀ ਆ ਗਿਆ, ਤਾਂ ਕਰਕੇ ਹੋਰ ਵੀ ਹਾਈ ਹੋ ਰਿਹਾ ਪਾਣੀ, ਇੱਧਰ ਤਾਂ ਉੱਪਰ ਹੀ ਆ ਰਿਹਾ ਸਾਰਾ। ਬਾਕੀ ਚੱਲਦੇ ਆ, ਨਾਲ ਨਾਲ ਤੁਹਾਨੂੰ ਸਫ਼ਰ ਦਿਖਾਵਾਂਗੇ, ਬਣੇ ਰਹੋ ਅੱਜ ਦੀ ਵੀਡੀਓ ਦੇ ਨਾਲ। ਪਹੁੰਚ ਗਏ ਆ ਭਾਈ ਰਾਜਗੀਰ ਗੁਰਦੁਆਰਾ ਸਾਹਿਬ। ਤੇ ਬੈਠ ਜਾਓ ਕਹਿੰਦਾ, ਪਤਾ ਵਧੀਆ ਬਣਿਆ ਜੀ ਉੱਤੇ ਜਾਣ ਨੂੰ। ਓਏ ਬਾਈ, ਇੰਨਾ ਦੁੱਖ ਸਾਈਕਲ ਚਲਾਉਣ ਦਾ ਨਹੀਂ ਹੁੰਦਾ ਜਿੰਨਾ ਸਾਨੂੰ ਸੀਟਾਂ ਤੇ ਬੈਠਣ ਦਾ ਹੋਇਆ। ਚਾਲੀ ਬਿਆਲੀ ਦਿਨਾਂ ਬਾਅਦ ਅੱਜ ਬੱਸ 'ਚ ਬੈਠੇ ਆ ਤੇ ਦੇਖ ਸਕਦੇ ਹੋ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਮੈਨੇਜ ਕੀਤਾ ਹੋਇਆ। ਨਿੱਕੀ ਜੀ ਬਾਟੀ ਪਾਉਂਦੀ ਆ ਬਈ ਠੰਡ ਕਾਲਜੇ ਆਪਣੇ, ਤੇ ਇਹਦੇ ਨਾਲ ਹੀ ਆਪਣਾ ਇੰਜਣ ਭਖਦਾ ਹੈ।
ਤੇ ਬਾਕੀ ਬਾਹਰ ਜਾ ਕੇ ਆਪਾਂ ਗੁਜੀਏ ਦੀ ਖੋਜ ਕਰਨੀ ਆ, ਤਲਾਸ਼ ਕਰਨੀ ਆ। ਇੱਥੇ ਜੇ ਮਿਲਿਆ ਖਾਣਾ ਜ਼ਰੂਰ ਆ। ਚਾਰ ਪੰਜ ਪੀਸ ਤਾਂ ਲਵੇਟਣੀ ਲਵੇਟਣੇ ਆ ਗਏ।
ਜਿੱਥੇ ਚਾਹ ਉੱਥੇ ਰਾਹ। ਬਾਕੀ ਜਿੱਥੇ ਚਾਹ ਉੱਥੇ ਰਾਹ।
ਹਾਂ, ਗੱਲ ਨਿਬੜੀ ਆ।
ਤੇ ਰਾਹ ਲੱਭ ਹੀ ਜਾਊਗਾ।
ਹਾਂ, ਗੁਜੀਆ ਵੀ ਲੱਭ ਜੂਗਾ ਭਾਈ। ਆਪਾਂ ਦਾ ਲੰਗਰ ਛਕ ਕੇ ਤੇ ਆਪਾਂ ਬਹਿ ਗਏ ਆ ਫੇਰ ਲਿਫਟ ਦੇ ਵਿੱਚ, ਸੌਰੀ ਦੋ ਤੇ ਦੋ ਨੰਬਰ ਨਾ ਪਤਾ, ਤੇ ਲਿਫਟ ਦੇ ਵਿੱਚ ਝੂਟੇ ਮਾਟੇ ਲੈ ਰਹੇ ਆ ਜੀ। ਬਾਕੀ ਹੁਣ ਉੱਪਰ ਦਰਬਾਰ ਸਾਹਿਬ ਆ, ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਵੀ ਕਰਵਾਉਣੇ ਆ। ਵਾਹਿਗੁਰੂ।
ਦਾਸੀ ਵੇਲੇ ਅਗਰ ਮੂਲ ਨਾਨਕਸ਼ਾਹੀ ਜਨਤਾ ਆਪ ਜਾਣਦੇ ਹੋ ਤਾਂ ਪੰਦਰਾਂ ਸੌ ਸੱਤ ਵੀ ਕਹਿੰਦੇ ਨੇ। ਤੇ ਜਦ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਨਾ, ਇੱਥੇ ਆਪ ਜੀ ਕੋ ਦੋ ਚੀਜ਼ ਨਾ ਪੁਰਾਤਨ ਮਿਲੇਗੀ ਮਹਾਰਾਜ ਤੋਂ ਪਹਿਲੇ ਪੁਰਾਣਾ ਇਤਿਹਾਸ। ਇੱਕ ਤਾਂ ਜਿਹੜੇ ਪਹਾੜ ਨੇ ਉਹਦਾ ਦੇਖਣ 'ਚ ਤਾਂ ਪਹਾੜੀ ਜ਼ਰੂਰ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹੋਗੇ ਨਾ, ਇਹ ਪਹਾੜ ਨਹੀਂ ਹੈਗਾ, ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਦਾ। ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ ਹੈ। ਆਪਾਂ ਕਿਲੇ ਕੇ ਅੰਦਰ ਤੇ ਪਹਾੜ ਜਿਹੜੇ ਨੇ ਕਿਲੇ ਦੀਆਂ ਦੀਵਾਰਾਂ ਉੱਪਰ। ਇਤਿਹਾਸ ਇਹਦਾ ਬਹੁਤ ਵੱਡਾ ਹੈਗਾ, ਪਰ ਇਹ ਅੱਜ ਦਾ ਥੋੜ੍ਹੀ ਹੈਗਾ ਵੀ ਪੰਜ ਹਜ਼ਾਰ ਵਰਸ਼ ਸਾਰੇ ਇਤਿਹਾਸ ਹੀ ਖਤਮ ਹੋ ਗਏ, ਪਤਾ ਹੀ ਨਹੀਂ ਲੱਗਦਾ। ਲੇਕਿਨ ਅਭੀ ਵੀ ਕੁਛ ਚਿੰਨ੍ਹ ਜਿਹਾ ਬਚ ਗਿਆ ਤੇ ਅੱਜ ਦੁਨੀਆ ਉਹਨੂੰ ਦੇਖਣ ਆਉਂਦੀ ਹੈ। ਪਰ ਜੇ ਉਹ ਇਤਿਹਾਸ ਦੇਖਣਾ ਹੈ ਫਿਰ ਆਪਕੇ ਪਾਸ ਕਮ ਸੇ ਕਮ ਦੋ ਦਿਨ ਚਾਹੀਏ, ਤਬ ਲੱਗੇਗਾ ਪਤਾ। ਕੁਛ ਚੀਜ਼ ਕਾ ਤਾਂ ਨਾਮ ਲੋਕ ਤੋਂ ਨਾਮ ਤੋਂ ਸਮਝ ਲੈਂਦੇ ਨੇ, ਰਾਜ ਗ੍ਰਹਿ, ਰਾਜਾਓਂ ਕਾ ਗ੍ਰਹਿ, ਗ੍ਰਹਿ ਯਾਨੀ ਘਰ। ਇੱਕ ਤਾਂ ਜੀ ਇਹ ਪੁਰਾਣਾ ਇਤਿਹਾਸ ਬਹੁਤ ਗਿਆਨ ਮਿਲਦਾ ਹੈਗਾ ਇਹਦੇ ਅੰਦਰ, ਪਰ ਸਮਾਂ ਚਾਹੀਏ, ਕਮ ਸੇ ਕਮ ਦੋ ਦਿਨ ਲੱਗਦਾ ਇੱਧਰ ਦੇਖਣ ਨੂੰ, ਤਬ ਇਤਿਹਾਸ ਦਾ ਪਤਾ ਲੱਗਦਾ ਵਾ। ਇੱਕ ਤੋਂ ਇਹ ਪੁਰਾਣਾ ਔਰ ਦੂਸਰਾ ਇਹ ਹਿੰਦੂਓਂ ਕਾ ਤੀਰਥ ਹੈਗਾ। ਆਠ ਤੀਰਥ ਨੇ ਗੁਰਬਾਣੀ 'ਚ ਜ਼ਿਕਰ ਆਉਂਦਾ, ਅੱਠ ਸੱਠ ਤੀਰਥ ਸਗਲ ਸੀ ਦਇਆ ਪ੍ਰਵਾਨ। ਅਠਾਹਠ ਤੀਰਥਾਂ 'ਚ ਇੱਕ ਨਾਮ ਇਹਦਾ, ਜਿੱਥੇ ਤੀਰਥ ਉੱਥੇ ਹੀ ਮੰਦਰ। ਆ ਸਾਹਮਣੇ ਦੇਖੋਗੇ ਨਾ ਇੱਕ ਛੋਟਾ ਜਿਹਾ ਲక్ష్ਮੀ ਨਾਰਾਇਣ ਦਾ ਮੰਦਰ। ਹਿੰਦੂ ਧਰਮ ਜਿਹੜਾ ਸ਼ਰਧਾ ਬਹੁਤ ਹੈ, ਹਰ ਧਰਮ ਆਪਣਾ ਧਰਮ ਮੰਨਦਾ ਹੈਗਾ, ਪਰ ਵਿਚਾਰੇ ਇਹਨਾਂ ਨੂੰ ਰਾਹ ਹੀ ਗਲਤ ਪਾਤਾ। ਕਹਿੰਦੇ ਤੀਰਥ ਮੇ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਜਿੰਨਾ ਮਰਜ਼ੀ ਪਾਪ ਕਰ ਲੋ, ਜਾ ਕੇ ਨਹਾ ਲਓਗੇ, ਪਾਪ ਖਤਮ ਹੋ ਜਾਏ। ਦੁਨੀਆ ਨੇ ਮੰਨ ਲਿਆ ਵੀ ਚਲੋ ਹਮ ਨਹਾ लेंगे तो पवित्र हो जाएंगे, पांच दस हजार ਲੰਘੇਗੇ ਤੇ ਨਹੀਂ। ਪਰ ਜਬ ਗੁਰੂ ਮਹਾਰਾਜ ਜੀ ਆਏ, ਗੁਰੂ ਨਾਨਕ ਸਾਹਿਬ ਜੀ, सीधा ही तीर्थ ਚਲੇ ਗਏ, ਜਾ ਕੇ ਖੰਡਨ ਕਰਤਾ ਵੀ ਇਦਾਂ ਥੋੜੀ ਗੱਲ ਬਣਦੀ ਆ, ਤਾਂ ਕੰਮ ਹੀ ਤੁਹਾਡੇ ਉਲਟ ਨੇ, ਮੈਂ ਤਾਂ ਇਹਨਾਂ ਚੀਜ਼ਾਂ ਨੂੰ ਮੰਨਦਾ ਹੀ ਨਹੀਂ। ਅਗਰ ਨਹਾਣੇ ਸੇ ਜੇ ਪਾਪ ਖਤਮ ਹੋ ਜਾਏ ਤੇ ਬਿਆਲੀ ਲੱਖ ਜੀ ਜਲ में होते, उनको तो मुक्ति मिल जाती, पर मिला ही नहीं, क्योंकि जब तक नाम नहीं जपेगा तो पाप भी नहीं कटेगा। ਗੁਰੂ ਮਹਾਰਾਜ ਤੀਰਥਾਂ ਤੇ ਜਾ ਕੇ ਹਰ ਜਗ੍ਹਾ ਉਪਦੇਸ਼ ਕੀਤਾ, ਜਿੱਧਰ ਦੇਖ ਲੋ ਜਾ ਕੇ ਤੀਰਥ, ਕਿਉਂਕਿ ਇਹ ਪੰਡਤ ਜੀ ਨੇ ਪਖੰਡ ਬਣਾ ਕੇ ਰੱਖੇ, ਠੀਕ ਹੈ ਵਿਚਾਰੇ ਕਪੜਾ ਧਾਰ ਤੇ ਜਿੱਧਰ ਗਏ ਨਾ, ਆਹ ਜਿਹੜਾ ਏਰੀਆ ਨਾ ਅੱਠ ਮੀਲ ਦਾ, ਇਸ ਏਰੀਏ 'ਚ ਨਾ ਬਾਈ ਕੁੰਡ ਬਣੇ ਨੇ। ਪੰਜਾਬੀ ਹੈ ਤੋ ਚਸ਼ਮਾ ਕਹਿ ਦਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਤੇ ਉਹ ਜੋ ਬਾਈ ਕੁੰਡ ਉਹ ਸਭ ਗਰਮ। ਪਰ ਗਰਮ ਹੋਣ ਦਾ ਕਾਰਨ ਪਹਾੜਾਂ 'ਚ ਹੈਗਾ ਸਲਫਰ, ਜਿਹਨੂੰ ਕਹਤੇ ਹੈ ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ। ਜਿੱਥੋਂ ਪਾਣੀ ਸਿਮ ਕੇ ਆਉਂਦਾ, ਗੰਧਕ ਨਾਲ ਟਕਰਾ ਗਿਆ, ਪਾਣੀ ਗਰਮ ਹੋ ਗਿਆ, ਉਹਨੂੰ ਕੁੰਡ ਕਹਿੰਦੇ ਨੇ ਇੱਥੇ, ਆਪਾਂ ਉਹਨੂੰ ਚਸ਼ਮਾ ਕਹਿੰਦੇ ਜਾਂ ਸੋਮਾ ਕਹਿ ਦਿਓ। ਉਹ ਜੋ ਬਾਈ ਕੁੰਡ ਤੋਂ ਸਭ ਗਰਮ, ਤੇ ਬਾਈਸਵਾਂ ਕੁੰਡ ਆਪਣੇ ਅੰਦਰ ਹੈਗਾ। ਪਾਣੀ ਤਾਂ ਕੁਦਰਤੀ, ਲੇਕਿਨ ਸਾਰੇ ਗਰਮ, तो ਬਾਈਸ ਕੇ ਬਾਈ ਵੀ ਗਰਮ। ਤੇ ਆ ਜਿਹੜਾ ਪੰਜ ਮੀਲ ਦਾ ਏਰੀਆ, ਇਸ ਏਰੀਏ 'ਚ ਜੇ ਤਾਂ ਜ਼ਮੀਨ ਨੂੰ ਪੱਟ ਕੇ ਦੇਖੋ तो मिट्टी मिलेगी पांच फुट, पत्थर मिलेगा दो सौ। अब पत्थर है ਤੇ ਬੋਰ ਨਹੀਂ ਹੁੰਦਾ, ਜੋ ਪਾਣੀ ਚੱਲਦਾ वो भी गर्म। गर्मी में गर्म पी नहीं सकते, पानी की बड़ी दिक्कत। ਗੁਰੂ ਨਾਨਕ ਸਾਹਿਬ ਜੀ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਤੇ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਮਹਾਰਾਜ ਜੀ ਤੋਂ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ, ਸੋਮਾ ਨਜ਼ਦੀਕ ਸੀ। ਮਹਾਰਾਜ ਜੀ ਨੇ ਸਹਿਜ ਸੁਭਾਅ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਇਹ ਵਾਲਾ ਜੋ ਕੁੰਡ ਹੈ, ਮਹਾਰਾਜ ਜੀ ਦੇ ਬਚਨ ਤੋਂ ਇੱਕ ਕੁੰਡ ਠੰਡਾ, ਇਲਾਕੇ 'ਚ ਗਿਣੋ ਤੇ ਬਾਈਸ, ਇੱਕੀ ਕੁੰਡ ਗਰਮ, ਇੱਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਮਤਲਬ ਇਹ ਹੈ ਕਿ ਠੰਡਾ ਹੈ। ਉਹ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਵੀ ਕਰ ਲੋ। ਹੱਥ ਸੁੱਚਾ ਹੈ ਤੇ ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਉਹਦੇ ਅੰਦਰ ਧੋਣੇ ਕਾ ਨਹੀਂ, ਪੈਰ ਨਹੀਂ ਪਾਉਣਾ, ਜੂਠਾ ਨਹੀਂ ਕਰਨਾ, ਕਿਉਂਕਿ ਉਸ ਕੁੰਡ ਕੇ ਜਲ ਸੇ ਲੰਗਰ ਬਣਦਾ ਵੀ ਹੈ, ਪੀਂਦੇ ਵੀ ਔਰ ਕੰਮ ਹੁੰਦਾ। ਇਹ ਆਪਣੇ ਅੰਦਰ ਹੀ ਅਗਰ ਥੱਲੇ ਠੰਡਾ, ਸਾਹਮਣੇ ਫਿਰ ਮੰਦਰ ਹੈ, ਦਸ ਕੁੰਡ ਉਧਰ ਗਰਮ, ਸੱਤ ਕੁੰਡ ਇੱਧਰ ਗਰਮ, ਇੱਥੋਂ ਫਿਰ ਅਠਾਰਾਂ ਕਿਲੋਮੀਟਰ ਆ ਗਏ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਹੀ ਨਹੀਂ, ਉਹਨੂੰ ਕਹਿੰਦੇ ਤਪੋ ਉਹ ਤਪਦਾ। ਮਹਾਰਾਜ ਜੀ ਨੇ ਸ਼ੀਤਲ ਵੀ ਕੀਤਾ, ਨਾਲ ਇਸ ਜਗ੍ਹਾ ਤੇ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧੰਨ ਜੋਬਨ ਅਰ ਫੂਲੜਾ ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਘਰ ਫੂਲ। ਤੇ ਗੁਰੂ ਨਾਨਕ ਮਹਾਰਾਜ ਜੀ ਕੀ ਕਿਰਪਾ ਹੋਈ ਤੇ ਆਪ ਜਾ ਕੇ ਗੁਰਦੁਆਰਾ ਬਣ ਗਿਆ। ਇੰਗਲੈਂਡ ਵਾਲੇ ਬਾਬਾ ਜੀ ਨੇ ਗੁਰਦੁਆਰਾ ਬਣਾਇਆ, ਪੰਜ ਨਵੰਬਰ ਦੋ ਹਜ਼ਾਰ ਬਾਈ में ਬਣ ਕੇ ਤਿਆਰ ਹੋਇਆ। ਤੇ ਬਣ ਤਾਂ ਗਿਆ, ਬਾਈ में ਬਣ ਗਿਆ, ਪਰ ਬਣਾ ਤਾਂ ਹੁਣ ਜਾ। ਤੇ ਗੁਰੂ ਮਹਾਰਾਜ ਹੋਏ ਪੰਜ ਸੌ ਸਾਲ ਹੋ ਗਏ। ਬਹੁਤ ਅੱਛੇ ਬਣਾਇਆ ਇੰਗਲੈਂਡ ਵਾਲੇ ਬਾਬਾ ਜੀ ਨੇ। ਪ੍ਰਬੰਧ ਜੋ ਹੈ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਬਹੁਤ ਵਧੀਆ ਤਰੀਕੇ ਦਾ ਮੈਨੇਜਮੈਂਟ ਹੈ, ਕਿਸੇ ਪ੍ਰਕਾਰ ਦੀ ਕਮੀ ਨਹੀਂ ਹੈਗਾ। ਛੱਬੀ ਕਮਰੇ ਕਾ ਰਿਹਾਇਸ਼ ਹੈ, ਰਹਿਣਾ ਹੋ ਤਾਂ ਕਮਰੇ ਮਿਲਦੇ ਨਹੀਂ। ਆਓ ਜੀ ਆਇਆਂ ਨੂੰ। ਕਦੇ ਚਾਹ ਨਹੀਂ ਸੀ ਮਿਲਦਾ ਤੇ ਹੁਣ ਚੌਵੀ ਘੰਟੇ ਲੰਗਰ ਚੱਲਦਾ ਹੀ, ਜਦੋਂ ਉਦੋਂ ਲੰਗਰ ਬਣ ਕੇ ਤਿਆਰ। ਤੇ ਇਹ ਹਮਾਰੇ ਇੱਕ ਤਾਂ ਇੰਗਲੈਂਡ ਵਾਲੇ ਬਾਬਾ ਜੀ ਕੀ ਕਿਰਪਾ ਹੈ ਕਿ ਵਧੀਆ ਗੁਰਦੁਆਰਾ ਬਣਾਤਾ, ਪ੍ਰਬੰਧਕ ਕਮੇਟੀ ਸਾਂਭ ਸੰਭਾਲ ਕੇ ਵੀ ਰੱਖਿਆ ਵਧੀਆ ਤਰੀਕੇ ਨਾਲ ਵੀ, ਤੇ ਮੁੱਖ ਮੰਤਰੀ ਜੀ ਨੇ ਬੜਾ ਸਹਿਯੋਗ।
ਬਾਬਾ ਜੀ ਤੋਂ ਇਤਿਹਾਸ ਸੁਣਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਉਹ ਗਰਮ ਕੁੰਡ, ਗੁਰੂ ਨਾਨਕ ਦੇਵ ਜੀ ਦੁਆਰਾ ਜਿਹੜਾ ਵੀ ਬਲਦੇ ਪਾਣੀ ਨੂੰ ਠਾਰਿਆ ਗਿਆ ਸੀ। ਇਹਨਾਂ ਤੁਹਾਨੂੰ ਸਾਰਾ ਦਿਖਾਉਣੇ ਆ ਤੇ ਇੱਕ ਆਪਾਂ ਗਰਮ ਕੁੰਡ ਵੀ ਦਿਖਾਵਾਂਗੇ। ਇੱਥੇ ਲਾਗੇ ਹੀ ਆ ਮੰਦਿਰ ਤੇ ਬਾਕੀ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ ਬਾਈ। ਬਾਬਾ ਜੀ ਦੱਸਦੇ ਨੇ ਵੀ ਅੱਸੀ ਕਰੋੜ ਰੁਪਇਆ ਲੱਗਿਆ ਬਾਈ ਇੱਧਰ, ਦੇਖ ਸਕਦੇ। ਹੁਣ ਚੱਲਦੇ ਆ ਥੱਲੇ ਭਾਈ ਤੇ ਤੁਹਾਨੂੰ ਦਿਖਾਉਣੇ ਆ ਗੁਰੂ ਨਾਨਕ ਸ਼ੀਤਲ ਕੁੰਡ। ਤੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ, ਬਹੁਤ ਸਫਾਈ ਵੀ ਰੱਖੀ ਗਈ ਆ ਉਰੇ। ਤੇ ਬਾਕੀ ਚੱਲਦੇ ਆ ਭਾਈ ਥੱਲੇ ਨੂੰ ਜ਼ਰਾ। ਪੱਥਰ ਕੱਟ ਕੱਟ ਕੇ ਬਣਾਇਆ ਗਿਆ।
ਚੱਲਦੇ ਆ ਬਈ ਹੁਣ ਕੁੰਡ ਵਾਲੀ ਸਾਈਡ ਤੇ, ਬਾਕੀ ਦੇਖਦੇ ਆ। ਬਾਕੀ ਬਹੁਤ ਸੋਹਣਾ ਮੌਸਮ, ਮੀਂਹ ਵਾਲਾ ਵੀ ਹੋਇਆ ਪਿਆ। ਬਾਕੀ ਬਈ ਗੰਗਾ ਵੀ ਚੜੀ ਪਈ ਆ, ਆਪਾਂ ਕੀ ਕਰ ਸਕਦੇ ਆ ਨਾ। ਤੇ ਪਹੁੰਚ ਗਏ ਆ ਭਾਈ ਗੁਰੂ ਨਾਨਕ ਸ਼ੀਤਲ ਕੁੰਡ ਗੁਰਦੁਆਰਾ ਸਾਹਿਬ। ਤੇ ਇਹ ਉਹ ਕੁੰਡ ਆ ਬਈ, ਗੁਰੂ ਨਾਨਕ ਸ਼ੀਤਲ ਕੁੰਡ, ਦੇਖ ਸਕਦੇ ਹੋ ਤੁਸੀਂ ਹਨਾ। ਬਾਕੀ ਜੇ ਤੁਹਾਨੂੰ ਬਾਬਾ ਜੀ ਦਾ ਇਤਿਹਾਸ ਨਹੀਂ ਸੁਣਿਆ ਤਾਂ ਇੱਥੋਂ ਦੇਖ ਸਕਦੇ ਹੋ ਤੁਸੀਂ, ਪੜ੍ਹ ਸਕਦੇ ਹੋ ਭਾਈ। ਬਾਕੀ ਹੁਣ ਆਪਾਂ ਚੱਲਦੇ ਹਾਂ ਇੱਥੇ ਮੰਦਿਰ ਦੇ ਵਿੱਚ ਵੀ ਇੱਕ ਦੋ ਕੁੰਡ ਹੈਗੇ ਨੇ ਸਾਈਡਾਂ ਦੇ, ਮਤਲਬ ਟੋਟਲ ਬਾਈ ਕੁੰਡ ਨੇ ਤੇ ਇੱਕੀ ਕੁੰਡ ਗਰਮ ਨੇ ਤੇ ਜਿਹੜਾ ਬਾਈਵਾਂ ਕੁੰਡ ਹੈ ਜੀ ਇਹ ਪੂਰਾ ਠੰਡੇ ਜਲ ਦਾ। ਤੇ ਉਹ ਤਾਂ ਬਾਬਾ ਜੀ ਕਹਿੰਦੇ ਵੀ ਪੂਰੇ ਉਬਾਲੇ ਮਾਰਦਾ ਪਾਣੀ। ਬਾਕੀ ਦੇਖਦੇ ਆ ਜਾ ਕੇ ਆਪਾਂ ਸਾਰਾ। ਹੂੰ ਬਾਕੀ ਬਹੁਤ ਇਹ ਬਾਬਾ ਜੀ ਕਹਿੰਦੇ ਵੀ ਜੇ ਘੁੰਮਣਾ ਹੋਵੇ ਇੱਥੇ ਵੀ ਘੱਟੋ ਘੱਟ ਚਾਰ ਦਿਨ ਲੱਗਣੇ ਆ, ਬਟ ਆਪਣੇ ਕੋਲੇ ਦੋ ਵਜੇ ਤੱਕ ਦਾ ਟਾਈਮ ਆ, ਵੀ ਜਿੰਨਾ ਜਿੰਨਾ ਮੋਟਾ ਮੋਟਾ ਆਪਣੇ ਤੋਂ ਇੱਥੇ ਡਿਸਕਵਰ ਹੋਇਆ ਆਪਾਂ ਸਾਰਾ ਕਰਾਂਗੇ। ਤੇ ਬਾਕੀ ਚੱਲਦੇ ਆ ਹੁਣ ਅੱਗੇ। ਸੰਗਤ ਵੀ ਬਹੁਤ ਆਉਂਦੀ ਆ ਇੱਥੇ ਭਾਈ। ਹੁਣ ਪਹਿਲਾਂ ਬਾਬਾ ਜੀ ਕਹਿੰਦੇ ਵੀ ਕੋਈ ਨਹੀਂ ਆਉਂਦਾ ਸੀ, ਤੇ ਜਦੋਂ ਗੁਰਦੁਆਰਾ ਸਾਹਿਬ ਬਣਿਆ, ਇਹ ਯੂਕੇ ਦੀ ਕੋਈ ਕਮੇਟੀ ਆ ਆਪਣੇ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨੇ ਬਣਵਾਇਆ ਭਾਈ। ਕਹਿੰਦੇ ਅੱਸੀ ਕਰੋੜ ਰੁਪਇਆ ਲੱਗਿਆ। ਚਲੋ ਵਧੀਆ। ਬਈ ਗਰਮ ਕੁੰਡਾ ਮਹਾ ਤੁਹਾਨੂੰ ਦਿਖਾਈ ਦਈਏ, ਨਾਲੇ ਆਪ ਦੇਖ ਲਈਏ। ਚੱਪਲਾਂ ਦਾ ਕਿਵੇਂ ਕਰੀਏ ਗੋਲਡੀ ਫਿਰ?
ਪਾ ਕੇ ਤੁਰੇ ਜਾਂਦੇ ਆ।
ਆ ਜਾ ਫਿਰ ਅੱਗੇ, ਕੋਲੇ ਲਾ ਦਾਂਗੇ। ਬਾਕੀ ਪਤਾ ਨਹੀਂ ਭਾਈ ਇਹਨਾਂ ਦੀ ਕੀ ਸ਼ਰਧਾ ਹੁੰਦੀ ਚੱਲ ਅਗਲਿਆਂ ਦੀ, ਸਾਰੇ ਐਂ ਭੱਜੇ ਫਿਰਦੇ ਆ। ਇੱਕ ਇੱਧਰ ਸੜਤੀ ਤੇਰੇ ਭਾਈ ਨੇ ਭਾਈ, ਇੱਕੋ ਹੀ ਲਿਆਇਆ ਸੀ ਮੈਂ ਤਾਂ, ਇੱਕ ਆ ਪਈ ਆ। ਚਲੋ ਗੋਲਡੀ ਦੀਆਂ ਚੱਪਲਾਂ ਲੱਭ ਲੂਗਾ ਕਿਉਂਕਿ ਇਹਨੇ ਲਵੇ ਲਵੀ ਲਾਈਆਂ ਭਾਈ, ਆਪਣੀਆਂ ਨਹੀਂ ਲੱਭ ਸਕਦਾ, ਭੁਲੇਖਾ। ਤੇ ਦੇਖਦੇ ਹਾਂ ਹੁਣ ਆਪਾਂ ਗਰਮ ਕੁੰਡ ਕਿੱਥੇ ਆ।
ਬਈ ਆਪਾਂ ਇੱਕ ਸਕੀਮ ਲਾਈ ਆ। ਗਰਮ ਪਾਣੀ ਹੁੰਦਾ ਉਹ ਚੋਂ।
ਹਾਂ ਆਪਾਂ ਦੋਨਾਂ ਜਲ ਪੀ, ਉਹ ਤਾਂ ਜੀ ਦੇਖ ਲਾਂਗੇ ਆਪਾਂ, ਕੋਈ ਦਿੱਕਤ ਨਹੀਂ ਵੀ।
ਹੂੰ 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 ਆ ਬਈ ਮੇਨ ਕੁੰਡ ਹੈ, ਦੇਖਦੇ ਆ ਚਲੋ। ਇਹ ਭਾਈ ਇੱਧਰ ਆਪਣੇ ਹੁਣ ਬਾਬੇ ਸਰੋਵਰ ਦੇ ਵਿੱਚ ਆਪਾਂ ਹੁਣ ਨੂੰ ਬਰਛੇ ਪੈ ਜਾਣ, ਇਸ ਤਰ੍ਹਾਂ ਹੀ ਨਹਾਈ ਨੂਈ ਜਾਂਦੇ ਨੇ। ਬਾਕੀ ਦੇਖਦੇ ਆ ਭਾਈ। ਇਹ ਭਾਈ ਸੱਚੀ ਉਹ ਨਿੱਘਾ ਜਿਹਾ ਕੋਸਾ ਜਿਹਾ ਪਾਣੀ ਨਹੀਂ ਹੁੰਦਾ, ਉਸ ਉਸ ਟਾਈਪ ਦੀ ਗੱਲਬਾਤ ਜੀ ਹੈ। ਬਾਕੀ ਵਧੀਆ ਨਿੱਘਾ ਜਿਹਾ ਪਾਣੀ ਆ। ਪਹਿਲਾਂ ਵੀਡੀਓ ਬੰਦ ਹੋ ਗਈ, ਮੈਂ ਗੋਲਡੀ ਨੂੰ ਹੁਣ ਦੁਬਾਰੇ ਖੜਾ ਕੇ ਆਇਆ ਥੱਲੇ, ਮਤਲਬ ਕਿ ਇੱਥੇ ਹੀ ਖੜਾਇਆ। ਚੱਲਦੇ ਆਂ ਦੁਬਾਰੇ ਤੇ ਠੀਕ ਹੈ। ਬਾਕੀ ਆਪਣੇ ਵਾਲਾ ਹਿਸਾਬ ਕਿਤਾਬ ਇੱਥੇ ਹੈ ਨਹੀਂ ਭਾਈ ਵੀ। ਇਸ ਤਾਂ ਬਾਬਾ ਸਵਿਮਿੰਗ ਪੂਲ ਵਾਲਾ ਕੰਮ ਇਹਨਾਂ ਨੇ ਕਰ ਰੱਖਿਆ ਇੱਥੇ। ਚੱਪਲਾਂ ਜਿਹੜੀਆਂ ਅੱਡ ਅੱਡ ਲਾਈਆਂ ਸੀ, ਉਹਨਾਂ ਕਰਕੇ ਆਪਣੀਆਂ ਚੱਪਲਾਂ ਬਚ ਰਹੀਆਂ ਭਾਈ। ਤੇ ਹੁਣ ਇੱਕ ਆਪਣੇ ਪੈਰ 'ਚ ਹੈ ਤੇ ਇੱਕ ਗੇਟ ਦੇ ਕੋਲੇ ਪਈ ਸੀ। ਬਾਕੀ ਹੁਣ ਚੱਲਦੇ ਆ ਉੱਪਰ, ਇੱਕ ਸ਼ਿਵ ਮੰਦਿਰ ਹੈ, ਉਧਰ ਚੱਲਦੇ ਆ ਆਪਾਂ, ਦੇਖਦੇ ਆ।
ਚੱਪਲਾਂ ਦੀ ਸਕੀਮ ਬਈ ਆਪਣੀ ਸੈੱਟ ਰਹੀ ਤੇ ਬਾਕੀ ਬਈ ਸਾਰੇ ਧਰਮਾਂ ਦੀ ਰਿਸਪੈਕਟ ਬਰਾਬਰ ਆ।
ਦੇਖ ਕੇ ਕੁੰਡ ਆਪਾਂ ਦੇਖ ਆਏ ਆ ਤੇ ਹੁਣ ਚੱਲਦੇ ਆ ਆਪਾਂ ਉਹ ਉੱਪਰ ਟੌਪ ਤੇ ਭਾਈ ਜਾਂਦੇ ਨੇ ਲੋਕ ਹਨਾ, ਉਧਰ ਦੇਖਦੇ ਆ ਸ਼ਿਵ ਜੀ ਦਾ ਮਨ ਮੰਦਿਰ ਬਣਿਆ ਹੋਇਆ।
ਜੀ ਦਾ ਮੰਦਰ ਬਣ
ਤੇ ਬਾਕੀ ਇੱਧਰ ਉਹੀ ਮਥੁਰਾ ਵਾਲੇ ਪੇੜੇ ਹੋਣੇ ਆ ਸ਼ਾਇਦ, ਇਹ ਖਾਈ ਜਾਂਦੇ ਨੇ ਇਹ ਬੰਦੇ। ਬਾਕੀ ਆਪਣੇ ਪੰਜਾਬੀ ਵੀਰ ਵੀ ਬਹੁਤ ਆਏ ਨੇ, ਦੇਖ ਕੇ ਵਧੀਆ ਜਿਹਾ ਲੱਗਦਾ ਇੱਧਰ ਦੀ ਸਾਈਡ, ਕਿਉਂਕਿ ਉੱਧਰ ਆਪਾਂ ਇਕੱਲੇ ਕਹਿ ਰਹੇ ਜੇ ਮੈਂ ਤੇ ਗੋਲਡੀ ਫਿਰਦੇ ਰਹਿੰਦੇ ਸੀਗੇ। ਆਏਂ ਭਾਈ ਸਾਡੇ ਕੰਨੀ ਆਏਂ ਦੇਖਦੇ ਜਿਵੇਂ ਫੋਰਨਰਸ ਆਏ ਹੁੰਦੇ ਨੇ ਇੱਧਰ ਹਨਾ। ਤੇ ਬਾਕੀ ਪੁੱਛਦੇ ਆ ਰਾਹ ਉੱਧਰ ਉੱਪਰ ਜਾਣ ਦਾ, ਫਿਰ ਉੱਧਰ ਉੱਪਰ ਜਾਵਾਂਗੇ।
ਇੱਕ ਤੁਹਾਨੂੰ ਨਵੀਂ ਮਠਿਆਈ ਦਿਖਾਉਣਾ, ਉਹਦਾ ਨਾਂ ਹੈਗਾ।
ਆ ਮਠਿਆਈ ਆ ਭਾਈ, ਇਹਨੂੰ ਕਹਿੰਦੇ ਇਹ ਖਾਜਾ। ਮੈਂ ਵੀ ਇਹਨੂੰ ਕਿਹਾ ਬਈ ਹੁਣ ਖਾਵਾਂਗੇ ਅਸੀਂ ਵੀ। ਤੇ ਬਾਕੀ ਦੇਖਦੇ ਆ ਕਿਹੋ ਜਿਹਾ ਟੇਸਟ ਆ। ਮੈਨੂੰ ਤਾਂ ਲੱਗਦਾ ਉੱਤੇ ਗੁੜ ਗੁੜ ਗੜ ਜਿਹਾ ਛਿੜਕਿਆ ਹੋਇਆ ਇਹਨਾਂ ਨੇ, ਮਤਲਬ ਕਿ ਬਾਲ ਕੇ ਹਨਾ। ਤੇ ਦੇਖਦੇ ਆ ਖਾ ਕੇ। ਮੈਂ ਤੇ ਗੋਲਡੀ ਨੇ ਇੱਕ ਪੀਸ ਤਾਂ ਲੈ ਲਿਆ, ਗਾਹਾਂ ਵੀ ਟਰਾਈ ਕਰਕੇ ਦੇਖਦੇ ਆ। ਪਰ ਜਿਹੜਾ ਗੁਜੀਆ ਨਾ ਉਹ ਗੁਜੀਆ ਹੀ ਆ, ਆ ਕੁਝ ਨਹੀਂ ਉਹਦੇ ਮੂਹਰੇ। ਹੂੰ ਤੇ ਠੀਕ ਆ, ਬਸ ਉਹਦੇ ਨਾਲ ਫਿੱਕਾ ਇੰਨਾ ਵਧੀਆ ਨਹੀਂ ਲੱਗਿਆ ਆਪਾਂ ਨੂੰ।
ਅਸੀਂ ਤਾਂ ਰਾਹ ਪੁੱਛਿਆ ਸੀ, ਪਰ ਸਾਨੂੰ ਕੁਲਫੀ ਦੇਤੀ ਬਾਈ ਨੇ। ਕਹਿੰਦਾ ਵੀ ਤੁਸੀਂ ਪੰਜਾਬੀ ਹੋ, ਅਸੀਂ ਉਹਨੂੰ ਸਾਰੀ ਕਹਾਣੀ ਦੱਸੀ। ਉਹ ਕਹਿੰਦਾ ਐ ਕਰਕੇ ਮੇਰੇ ਵੱਲੋਂ ਬਾਈ ਤੁਹਾਨੂੰ ਕੁਲਫੀ ਫ੍ਰੀ ਆ, ਤੇ ਅਸੀਂ ਆਖਿਆ thank you ਜੀ, ਤੇ ਖਾ ਰਹੇ ਆ ਹੁਣ। ਇਹ ਕਹਿੰਦਾ ਬਾਈ ਦੇਸੀ ਆ, ਆਪਣੇ ਘਰ ਦੀ ਬਣੀ ਹੋਈ ਆ, ਬਾਕੀ ਪਤਾ ਨਹੀਂ ਭਾਈ। ਚਲੋ ਚੱਲਦੇ ਆ ਹੁਣ ਉੱਪਰ, ਇੱਧਰ ਹੀ ਵਾਪਸੀ ਆ ਹੋ ਰਾਹ, ਦੇਖਦੇ ਆ। ਚੁੱਕਿਆ ਬਾਈ ਟੌਪ ਦੇ ਉੱਤੇ ਤਾਂ ਨਹੀਂ ਪਹੁੰਚਿਆ ਤਾਂ ਆਪਾਂ, ਥੋੜਾ ਹੀ ਪਹਾੜ ਚੜਨਾ ਥੋੜਾ ਜਿਹਾ। ਬਾਕੀ ਆ ਪਹਾੜ ਤੇ ਇੱਕ ਸਟੇਜ ਟਾਈਪ ਜਾਂ ਕੰਮ ਜਿਹਾ ਬਣਾਇਆ ਹੋਇਆ, ਜਿੱਥੇ ਖੜ ਕੇ ਆਪਾਂ ਤੁਹਾਨੂੰ ਇੱਥੋਂ ਦੀ ਕੁਝ ਜਾਣਕਾਰੀ ਦੱਸਦੇ ਆ, ਤੇ ਸੁਣੋ ਆਪਣੇ ਵੱਲੋਂ ਸਾਰੀ ਜਾਣਕਾਰੀ ਭਾਈ। ਤੇ ਮੈਂ ਖੜੂਗਾ ਉੱਥੇ, ਗੋਲਡੀ ਮੜੂ ਆਪਣਾ ਮੋਬਾਈਲ ਜੀ। ਬਈ ਇਸ ਟਾਈਮ ਆਪਾਂ ਖੜੇ ਆ ਰਾਜਗੀਰ ਤੇ, ਜਿੱਥੇ ਕਿ ਗੁਰੂ ਨਾਨਕ ਕੁੰਡ ਆ ਹਨਾ, ਜੋ ਕਿ ਇੱਥੇ ਬਾਈ ਕੁੰਡ ਨੇ, ਜੋ ਕਿ ਇੱਕੀ ਜਿਹੜੇ ਕੁੰਡ ਨੇ ਉਹਨਾਂ ਦਾ ਪਾਣੀ ਗਰਮ ਹੈ, ਤੇ ਜਿਹੜਾ ਆਪਣਾ ਗੁਰੂ ਨਾਨਕ ਦੇਵ ਜੀ ਨੇ ਇੱਥੇ ਲੋਕਾਂ ਦੀ ਪਾਣੀ ਦੀ ਸਮੱਸਿਆ ਦਾ ਹੱਲ ਕਰਿਆ ਸੀਗਾ, ਉਹ ਕੁੰਡ ਦੇ ਵਿੱਚ ਪਾਣੀ ਠੰਡਾ ਹੈ, ਜੋ ਕਿ ਆਪਣੇ ਲੰਗਰ ਹਾਲ ਤੇ ਪੀਣ ਵਾਸਤੇ ਵਰਤਦੇ ਨੇ ਹਨਾ ਆਪਣੇ ਸਿੰਘ ਉੱਥੇ, ਤੇ ਜਾਂ ਜਿਹੜੀ ਯਾਤਰਾ ਕਰਦੇ ਆ ਲੋਕ ਉਹਨਾਂ ਨੂੰ ਉੱਥੋਂ ਦੇ ਦਰਸ਼ਨ ਵੀ ਕਰਾਉਂਦੇ ਨੇ, ਫਿਰ ਚੂੜੀ ਭਰ ਕੇ ਚੱਲ ਛਕਦੇ ਨੇ ਜਲ ਦਾ। ਤੇ ਬਾਕੀ ਇੱਥੇ ਆਸੇ-ਪਾਸੇ ਅਸੀਂ ਇੱਕ ਦੋ ਕੁੰਡ ਦੇਖੇ ਨੇ, ਜੋ ਕਿ ਬਹੁਤ ਬਹੁਤ ਗਰਮੀ ਕੋਸਾ ਜਿਹਾ ਪਾਣੀ ਨਹੀਂ ਹੁੰਦਾ ਵੀ ਉਹ ਇਹ ਜਿਹੇ ਟਾਈਪ ਦੀ ਗੱਲਬਾਤ ਆ ਉਹਨਾਂ ਦੇ ਵਿੱਚ। ਤੇ ਬਾਕੀ ਹੁਣ ਆਪਾਂ ਚੜ੍ਹ ਰਹੇ ਹਾਂ ਤਾਂ ਸ਼ਿਵ ਮੰਦਿਰ ਵੱਲ, ਤੇ ਦੇਖਦੇ ਹਾਂ ਉੱਥੇ ਕਿਹੋ ਜਿਹਾ। ਬਾਕੀ ਇਸ ਤਾਂ ਵਿਊ ਆ ਦੇਖਣ ਦੇ ਮਾਰੇ ਤਾਂ ਚੜਿਆ ਏ। ਗੋਡੀ ਦਿਖਾ ਦੇ ਮਾੜਾ ਜਿਹਾ ਪਾਸੇ ਬਾਈਆਂ ਨੂੰ ਵਿਊ ਸਾਰਿਆਂ ਨੂੰ, ਤੇ ਵਿਊ ਤੁਸੀਂ ਦੇਖ ਹੀ ਸਕਦੇ ਹੋ ਬਈ, ਬਹੁਤ ਸੋਹਣਾ ਹੋ ਰਿਹਾ। ਤੇ ਹਜੇ ਇਹ ਤਾਂ ਚੱਲ ਆਪਣਾ ਤੇ ਰਾਜਗੀਰ ਵਾਲੀ ਸਾਈਡ ਹੀ ਆ, ਇੱਕ ਦਿਨ ਤੁਹਾਡਾ ਭਾਈ ਤੁਹਾਡਾ ਭਰਾ ਇੱਕ ਦਿਨ ਲਦਾਖ ਵੀ ਜਾਊਗਾ, ਉਹ ਦੇਖਣ ਵਾਸਤੇ ਸਫ਼ਰ ਤੁਹਾਨੂੰ ਆਪਾਂ ਨੂੰ ਕਰਨਾ ਪੈਣਾ ਸਬਸਕ੍ਰਾਈਬ, ਤੇ ਪਹਿਲਾਂ ਵਾਲੀਆਂ ਵੀਡੀਓ ਆਪਣੀਆਂ ਸਾਰੀਆਂ ਦੇਖੋ, ਤੇ ਤਾਂ ਜੋ ਤੁਹਾਨੂੰ ਵੀ ਆਪਣੇ ਸਫ਼ਰ ਦਾ ਮਜ਼ਾ ਆਵੇ ਬਈ। ਚਲੋ ਅਸੀਂ ਤਾਂ ਲੈ ਹੀ ਰਹੇ ਆ ਨਾ ਮਜ਼ਾ ਵਧੀਆ ਫੁੱਲ। ਤੇ ਬਾਕੀ ਹੋਰ ਉੱਪਰ ਚੱਲਦੇ ਆ ਤੇ ਦੇਖਦੇ ਆ। ਇਹਦਾ ਮੈਨੂੰ ਇੱਥੇ ਸਟੇਜ ਟਾਈਪ ਵਾਲੀ ਗੱਲਬਾਤ ਲੱਗੀ, ਆਪਾਂ ਤਾਂ ਰੁੱਕ ਕੇ ਇੱਥੇ ਤੁਹਾਡੇ ਨਾਲ ਕੋਈ ਗੱਲਬਾਤ ਸਾਂਝੀ ਕਰਨ ਲੱਗ ਗਏ। ਤੇ ਬਾਕੀ ਹੁਣ ਆਪਾਂ ਚੱਲਦੇ ਆ ਤਾਂ, ਹਾਂ ਮੈਨੂੰ ਆਉਣ ਦੇ ਥੱਲੇ ਪਹਿਲਾਂ, ਫੇਰ ਹੀ ਜਾਵਾਂਗੇ ਤਾਂ ਹਾਂ ਭਾਈ। ਤੇ ਬਾਕੀ ਵਧੀਆ ਰਿਹਾ ਸਾਰਾ, ਸੋਹਣਾ ਚੱਲੀ ਜਾਂਦਾ, ਮੀਂਹ ਵਾਲਾ ਮਾਹੌਲ ਆ, ਹਰਿਆਲੀ ਆ ਚਾਰੋਂ ਓਰ, ਕਿਉਂਕਿ ਇੱਧਰਲੇ ਏਰੀਏ 'ਚ ਬਹੁਤ ਪਾਏ ਜਾਂਦੇ ਨੇ ਮੋਰ। ਤੇ ਬਾਕੀ ਗੁਰਦੁਆਰਾ ਸਾਹਿਬ ਆਪਣਾ ਇਹ ਸਾਈਡ ਆ ਨਾ, ਇਹ ਪਟਨਾ ਸਾਹਿਬ ਤੋਂ ਵੀ ਪਚਾਸੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਇੱਥੇ ਹੋਰ ਵੀ ਜ਼ੂ ਆ ਹੈਗੇ ਨੇ ਉਹ, ਪਰ ਉਧਰਲੀ ਸਾਈਡ ਹੀ ਆ ਆਪਣੇ ਪਟਨਾ ਸਾਹਿਬ ਦੇ ਮਤਲਬ ਪੰਦਰਾਂ ਜਾਂ ਵੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ। ਸ਼ਾਇਦ ਆਪਾਂ ਕੱਲ ਨੂੰ ਚੱਲਣਾ, ਪਰ ਆਪਾਂ ਤੋਂ ਇੱਕ ਗਲਤੀ ਰਹਿ ਗਈ, ਜਿਹੜਾ ਆਪਾਂ ਇੱਕ ਦਿਨ ਖਰਾਬ ਕੀਤਾ ਸੀ ਉਰੇ, ਉਹ 'ਚ ਆਪਾਂ ਉਹ ਦੇਖ ਸਕਦੇ ਸੀ, ਜੋ ਕਿ ਇੱਥੇ ਰਾਮ ਨੇ ਖਾਨੀ ਸ਼ਾਇਦ ਰਾਮ ਨੇ ਰਥ ਖਿੱਚਿਆ ਸੀਗਾ, ਉਹਦੀਆਂ ਲੀਕਾਂ ਵੀ ਨਾ ਆਈ ਪਈਆਂ, ਇੱਕ ਪਹੀਆ ਟੁੱਟ ਗਿਆ ਸੀਗਾ ਤੇ ਉਹਦੀਆਂ ਲੀਕਾਂ ਵੀ ਉੱਥੇ ਆਈ ਪਈਆਂ। ਤੇ ਇੱਕ ਚ ਭੀਮ ਲੜਿਆ ਸੀਗਾ ਅਖਾੜਾ, ਉਹ ਵੀ ਉੱਥੇ ਹੈਗਾ ਗਾ। ਤੇ ਬਾਕੀ ਜ਼ੂ ਹੈ ਤੇ ਹੋਰ ਇੱਥੇ ਜਿੰਨੇ ਵੀ ਆਪਣੇ ਜਿਹੜੇ ਮੰਨ ਕੇ ਚੱਲ ਹੱਥ ਲਿਖਤ ਨੇ ਸਾਰੇ ਪਟਨਾ ਸਾਹਿਬ, ਬਿਹਾਰ ਇੱਧਰਲੇ ਏਰੀਏ ਦੇ ਵਿੱਚ ਪਏ ਨੇ ਹਨਾ। ਬਾਕੀ ਵਿਊ ਬਹੁਤ ਸੋਹਣਾ ਤੇ ਚੱਲਦੇ ਆਪਾਂ ਉੱਪਰ ਨੂੰ ਬਾਈ। ਪਹੁੰਚ ਗਏ ਆ ਭਾਈ ਤੁਰ ਕੇ ਮੰਦਿਰ ਦੇ ਕੋਲ ਹਨਾ। ਬਾਕੀ ਥੋੜੀਆਂ ਪੌੜੀਆਂ ਹੀ ਸੀ, ਆਪਾਂ ਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਦੇਖਦੇ ਹਾਂ ਕੀ ਹੈ ਇੱਥੇ ਹੋਰ। ਵਾਹ, ਆਹ ਮੰਦਿਰ ਬਣਿਆ ਹੋਇਆ ਬਈ, ਤੇ ਇੱਕ ਹੋਰ ਸੀਗਾ ਉਹ ਸ਼ਾਇਦ ਖਾਣੀ ਅੱਡ ਅੱਡ ਰਾਮਨ ਤੇ। ਬਾਕੀ ਜਾ ਕੇ ਦੇਖਦੇ ਹਾਂ, ਆਪਣੇ ਕੋਲੇ ਟਾਈਮ ਬਹੁਤ ਪਿਆ ਹਜੇ। ਚੱਲਦੇ ਹਾਂ ਅੱਗੇ ਨੂੰ, ਹੌਲੀ ਹੌਲੀ ਤੁਰੇ ਚੱਲਦੇ ਹਾਂ। ਬਾਕੀ ਤੁਸੀਂ ਇੱਕ ਵਾਰੀ ਵਿਊ ਚੈੱਕ ਕਰ ਲਓ। ਜਿਹੜੇ ਪਿੱਛੇ ਆਉਂਦੇ ਨੇ ਬਾਈ, ਉਹਨਾਂ ਨੂੰ ਆਪਾਂ ਪੁੱਛਿਆ ਵੀ ਅੱਗੇ ਕੁਝ ਹੈਗਾ, ਉਹ ਕਹਿੰਦੇ ਬਈ ਬਸ ਨਾਰਮਲ ਚੀਜ਼ਾਂ ਵੀ ਆਸੇ ਪਾਸੇ ਵੀ ਵਿਊ ਵਧੀਆ ਦੀਂਦਾ। ਉਹਦਾ ਆਪਾਂ ਇੱਥੋਂ ਵੀ ਦੇਖੀ ਜਾਂਦੇ ਆ ਨਾ। ਤੇ ਆਪਾਂ ਚੱਲ ਹੁਣ ਵਾਪਸੀ ਚੱਲਦੇ ਹਾਂ, ਕਿਉਂਕਿ ਮੌਸਮ ਵੀ ਖਰਾਬ ਹੋਣ ਵਾਲਾ ਹੈ। ਉਹ ਤੋਂ ਪਹਿਲਾਂ ਪਹਿਲਾਂ ਆਪਾਂ ਥੱਲੇ ਉਤਰ ਜਾਈਏ, ਗੁਰਦੁਆਰਾ ਸਾਹਿਬ ਚੱਲਦੇ ਹਾਂ, ਕੋਈ ਠੰਡਾ ਠੰਡਾ ਪੀਂਦੇ ਹਾਂ, ਕਿਉਂਕਿ ਇੰਜਣ ਬਾਲੇ ਮਰੀ ਜਾਂਦਾ। ਸੌਰੀ। ਤੇ ਬਾਕੀ ਲੋਕਾਂ ਦੀ ਇੱਥੇ ਚੜ੍ਹਨ ਲੱਗੇ ਬੱਸ ਹੋ ਜਾਂਦੀ ਆ, ਪਰ ਤੁਹਾਡੇ ਭਾਈ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ। ਤੇ ਬਾਕੀ ਆਪਣੇ ਕੋਲ ਹੇਮਕੁੰਟ ਸਾਹਿਬ ਦਾ ਨਾ ਸਾਰਾ ਬਲੌਗ ਮੰਨ ਕੇ ਚੱਲੋ ਵੀ ਅੱਧ ਪਚੱਧਾ ਜਿਹਾ ਰਿਕਾਰਡ ਆ, ਉਹ ਵੀ ਆਪਾਂ ਅਪਲੋਡ ਕਰਾਂਗੇ ਪਿੰਡ ਜਾ ਕੇ। ਉਹ ਦੂਜੇ ਫੋਨ ਦੇ ਵਿੱਚ ਮੈਮਰੀ 'ਚ ਸਟੋਰ ਮੰਨ ਕੇ ਸਿੱਟਿਆ ਹੋਇਆ, ਕਿਉਂਕਿ ਆਪਾਂ ਇੱਧਰ ਆਉਣਾ ਸੀਗਾ ਤਾਂ ਕਰਕੇ ਫੋਨ ਖਾਲੀ ਕਰਿਆ ਸੀਗਾ ਨਾ। ਤੇ ਉਹ ਵੀ ਆਪਾਂ ਅਪਲੋਡ ਕਰਾਂਗੇ ਕਰਾਂਗੇ। ਉਧਰ ਵੀ ਆਪਾਂ ਨੂੰ ਬਹੁਤ ਡਿੱਕੇ ਆਏ ਸੀਗੇ, ਤੁਹਾਨੂੰ ਉਹ ਵੀ ਸਾਰਾ ਕੁਝ ਦਿਖਾਵਾਂਗੇ। ਬਾਕੀ ਚੱਲਦੇ ਆ ਹੁਣ ਥੱਲੇ ਦੁਬਾਰੇ ਸੋਹਣੇ ਜਿਹੇ ਵਿਊ ਦੇ ਨਾਲ। ਜੇ ਲੱਗੇ ਹੋਏ ਨੇ, ਪਤਾ ਨਹੀਂ ਕੀ ਚੀਜ਼ ਆ ਇਹ। ਉਹ ਸਾਰਾ ਆਸਾ ਪਾਸਾ ਘੁੰਮਣ ਫਿਰਨ ਤੋਂ ਬਾਅਦ ਬਈ ਤੇ ਬੱਸ ਰੈਡੀ ਆ ਫੇਰ ਤੋਂ ਪਟਨਾ ਸਾਹਿਬ ਵੱਲ ਜਾਣ ਨੂੰ, ਤੇ ਚੱਲਦੇ ਆ ਹੁਣ ਵਾਪਸ। ਚਲੋ ਬਈ ਬੈਨੇ ਆ ਯਾਰ। ਅੱਗੋਂ ਅੱਗੋਂ ਚਲੋ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ। ਤੇ ਭਾਈ ਫਿਰ ਤੋਂ ਚੱਲ ਪਏ ਆਪਾਂ ਰੱਬ ਦਾ ਨਾਮ ਲੈ ਕੇ ਪਟਨਾ ਸਾਹਿਬ ਵੱਲ ਨੂੰ, ਤੇ ਸਾਰੀਆਂ ਸੰਗਤਾਂ ਨੇ ਫਤਿਹ ਬੁਲਾਈ ਤੇ ਚੱਲਦੇ ਆ ਹੁਣ ਆਪਾਂ। ਨਹੀਂ ਬੱਸ ਚੱਲਦੀ ਆ ਤੇ ਚੱਲਦੇ ਆ ਉੱਥੇ ਜਾ ਕੇ ਕਰਦੇ ਆ ਮਾੜਾ ਮੋਟਾ ਭਾਈ ਪੇਟ ਪੂਜਾ। ਘੁੰਮ ਫਿਰ ਕੇ ਆਪਾਂ ਫੇਰ ਆ ਚੁੱਕੇ ਆ ਭਾਈ ਆਪਣੇ ਕਮਰੇ 'ਚ, ਤੇ ਚੱਲਦੇ ਆ ਅੰਦਰ, ਕਿਉਂਕਿ ਹੁਣ ਥੱਕ ਗਏ ਆ ਤੇ ਰੈਸਟ ਕਰਾਂਗੇ। ਕੱਲ ਨੂੰ ਆਪਣਾ ਆਪਾਂ ਜਾਣਾ ਵੀ ਆ। ਬਾਕੀ ਭਾਈ ਦਿਨ ਵਧੀਆ ਰਿਹਾ, I hope ਤੁਹਾਡਾ ਦਿਨ ਵੀ ਬਹੁਤ ਸੋਹਣਾ ਰਿਹਾ ਹੋਣਾ। ਬਾਕੀ ਇੱਥੇ ਕੀ ਸੀ ਨਾ ਬਈ, ਇਸ ਏਰੀਏ ਦਾ ਜਾਂ ਹੋਰ ਵੀ ਅੱਜ ਕੱਲ੍ਹ ਦੀ ਦੁਨੀਆਦਾਰੀ ਦਾ ਪੈਸੇ ਕਮਾਉਣ ਦਾ, ਜੇ ਕੋਈ ਪਾਣੀ ਠੰਡਾ ਕਰਨ ਵਾਸਤੇ ਬਿਜਲੀ ਵੀ ਫੂਕਦਾ ਨਾ, ਉਹਦਾ ਵੀ ਦਸ ਰੁਪਈਏ ਰੇਟ ਵਧਾ ਦਿੰਦਾ ਚੀਜ਼ ਦਾ। ਵੀ ਇੱਥੇ ਐਂ ਹੈ ਨਹੀਂ ਗਾ ਵੀ ਬਈ ਵੀ ਮੰਨ ਕੇ ਚੱਲੋ ਵੀ ਪ੍ਰਿੰਟ ਰੇਟ ਕੀ ਆ ਅਤੇ ਆਪਾਂ ਨੂੰ ਕੀ ਲੱਗਣਾ, ਅਤੇ ਬਾਹਰਲਾ ਬੰਦਾ ਦੇਖ ਕੇ ਤਾਂ ਬਈ ਖਾਣ ਨੂੰ ਪੈਂਦੇ ਸਾਰੇ। ਬਾਕੀ ਆਪਦਾ ਜੇ ਤੁਸੀਂ ਨਿਕਲੋਗੇ ਬਈ ਤਾਂ ਇਹ ਗੱਲ ਜ਼ਰੂਰ ਪੁੱਛਿਆ ਕਰੋ ਵੀ ਪਹਿਲਾਂ ਵੀ ਬਈ ਤੁਹਾਡੇ ਕੋਲ ਔਨਲਾਈਨ ਵਗੈਰਾ ਚੱਲਦਾ ਕਿ ਇਕੱਲਾ ਕੈਸ਼ ਹੈ, ਅਤੇ ਜਾਂ ਵੀ ਇਹ ਕਿੰਨੇ ਦੀ ਹੈ, ਕਿਉਂਕਿ ਪਹਿਲਾਂ ਆਪਾਂ ਨੂੰ ਰੇਟ ਹੋਰ ਦੱਸਣਗੇ, ਬਾਅਦ 'ਚੋਂ ਹੋਰ ਮੜ ਲੈਣਗੇ। ਕਿਉਂਕਿ ਆਪਣੇ ਨਾਲ ਹੋ ਗਈ ਆ, ਕੱਲ੍ਹ ਹੋਈ ਸੀ, ਦਸ ਅੱਜ ਰਹੇ ਆ। ਚਲੋ ਬਾਕੀ ਕੋਈ ਨਾ, ਅਤੇ ਬਾਕੀ ਮਿਲਦੇ ਹਾਂ ਆਪਾਂ ਕੱਲ੍ਹ ਦੇ ਵਲੋਗ 'ਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਅਤੇ ਮਤਲਬ ਤੁਸੀਂ ਸਾਥ ਦੇ ਰਹੇ ਹੋ ਅਤੇ ਆਈਂ ਆਪਣਾ ਸਾਥ ਦਿੰਦੇ ਰਹੋ ਤਾਂ ਜੋ ਆਪਾਂ ਬਹੁਤ ਅੱਗੇ ਤੱਕ ਜਾ ਸਕੀਏ। ਅਤੇ ਬਾਕੀ ਫੇਰ ਤੋਂ ਦੁਬਾਰਾ ਤੁਹਾਡਾ ਧੰਨ ਧੰਨਵਾਦ ਅਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।